ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਤਕਰੀਬਨ ਇਸ ਘਰ ਤੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਹੋਈਆਂ ਨੇ। ਪਿੰਡ ਜਗਤਪੁਰਾ ਹੈਗਾ ਜੀ, ਫਤਿਹਪੁਰ ਨਵਾਂ ਪਿੰਡ ਬਿਲਕੁਲ ਨਜ਼ਦੀਕ ਆ, ਅਲਗੋਂ ਕੋਠੀ ਵੀ ਤਕਰੀਬਨ ਥੋੜੀ ਬਾਟ ਤੇ ਆ, ਡਿੱਬੀਪੁਰਾ ਤਕਰੀਬਨ ਥੋੜੀ ਬਾਟ ਤੇ, ਅਮਰਕੋਟ, ਮਹਿਮੂਦਪੁਰਾ ਜਿਹੜੇ ਦੋਸਤੋ ਬਿਲਕੁਲ ਥੋੜੀ ਥੋੜੀ ਬਾਟ ਤੇ ਨਾਲ ਲੱਗਦੇ ਪਿੰਡ ਹੈਗੇ ਆ। ਠੀਕ ਹੈ ਜੀ, ਮਾੜੀ ਉਦੋਕੇ, ਠੀਕ ਹੈ ਜੀ, ਤੇ ਮਾੜੀ ਮੇਘਾ ਤਕਰੀਬਨ ਜਿਹੜੇ ਆ ਬਿਲਕੁਲ ਆਲਮੋਸਟ ਨਾਲ ਨਾਲ ਲੱਗਦੇ ਪਿੰਡ ਹੈਗੇ ਆ ਤੇ ਪਸ਼ੂ ਵਪਾਰ ਦਾ ਕੰਮ ਹੈਗਾ ਦੋਸਤੋ। ਤੇ ਅੱਜ ਤੁਹਾਨੂੰ ਤਕਰੀਬਨ ਆਪਾਂ ਦੋ ਵੈੜਾਂ ਦਿਖਾਉਣੀਆਂ। ਦੋ ਵੈੜਾਂ ਦੋਸਤੋ ਸੂਈਆਂ ਸਵਾਈਆਂ ਨੇ। ਖਾਸ ਤੌਰ ਤੇ ਅੱਜ 10 ਫਰਵਰੀ ਨੂੰ ਜਿਹੜੀ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤਕਰੀਬਨ 1 ਵਜੇ ਦਾ ਹੈਗਾ ਜੀ ਦੁਪਹਿਰ ਦਾ। ਵਧੇਰੇ ਡਿਟੇਲ ਆਪਾਂ ਵੀਰ ਹੋਣਾ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਸ ਵੀ ਭਾਅ ਪੜਤੇ ਵਾਲਾ ਪਸ਼ੂ ਤੁਹਾਨੂੰ ਪਸੰਦ ਆਉਂਦਾ, ਚੁਆਈ ਬਿਲਕੁਲ ਸੋਏ ਸਵਾਏ ਪਸ਼ੂ ਦੀ ਤੁਸੀਂ ਘਰ ਵਿਜ਼ਿਟ ਕਰਕੇ ਦੋ ਟਾਈਮ ਦੀ ਜ਼ਰੂਰ ਕਰ ਲਿਓ। ਠੀਕ ਹੈ ਜੀ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਨੰਬਰ ਜਿਹੜੇ ਓਨਰ ਦੇ ਮਾਲਕ ਦੇ ਬਿਲਕੁਲ ਨੰਬਰ ਆਪਾਂ ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਜੋ ਮਿਲਾਉਣੇ ਆ ਤੁਹਾਨੂੰ ਆਪਾਂ ਵੀਰ ਦੇ ਨਾਲ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਕਾਇਮ ਹੋ?
ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ। ਤੇ ਇੱਕ ਵੀਰ ਆਪਣੇ ਜਿਹੜੇ ਨਵੇਂ ਭੈਣ ਭਰਾ ਆਪਣੇ ਨਾਲ ਜੁੜੇ, ਉਹਨਾਂ ਨੂੰ ਆਪਣਾ ਨਾਮ ਵੀ ਜ਼ਰੂਰ ਦੱਸ ਦਈਏ।
ਨਾਮ ਮੇਰਾ ਸ਼ਮਸ਼ੇਰ ਸਿੰਘ, ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ, ਬਿਲਕੁਲ, ਬਿਲਕੁਲ। ਅੱਛਾ ਸ਼ਮਸ਼ੇਰ ਵੀਰ, ਇੱਥੋਂ ਭਿੱਖੀਵਿੰਡ ਦੀ ਦੂਰੀ ਕੋਈ 10-12 ਕਿਲੋਮੀਟਰ ਦੀ ਹੋਵੇਗੀ?
ਹਾਂਜੀ, ਇੱਥੋਂ ਹੈਗੀ ਜੇ 10-12 ਕਿਲੋਮੀਟਰ ਹੋਊਗੀ ਹਾਂਜੀ।
ਭਿੱਖੀਵਿੰਡ ਦੀ, ਹੈ ਨਾ? ਠੀਕ ਆ। ਤੇ ਖਾਸ ਜਿਹੜੀ ਵਿਜ਼ਿਟ ਆ ਦੋਸਤੋ ਪਿੰਡ ਜਗਤਪੁਰੇ ਕਰਨੀ ਪੈਣੀ ਹੈ ਤੁਹਾਨੂੰ। ਸ਼ਮਸ਼ੇਰ ਬਾਈ ਦੇ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਮੈਂ ਬਿਲਕੁਲ ਸਕਰੀਨ ਤੇ ਚੱਲਦੇ ਕਰ ਦਿੰਦੇ ਆ। ਇੱਕ ਨੰਬਰ ਵੀ ਵੀਰ ਜੀ ਜ਼ਰੂਰ ਆਪਣੇ ਨਾਲ ਦੱਸ ਹੀ ਦਈਏ।
ਨੰਬਰ 88725 20883 76969 84805।
ਹਾਂਜੀ। 84805।
ਹਾਂਜੀ,
ਠੀਕ ਆ ਜੀ, ਇਹ ਦੋਨੇ ਨੰਬਰ ਬਿਲਕੁਲ ਸਕਰੀਨ ਤੇ ਦੋਸਤੋ ਚੱਲ ਰਹੇ ਆ। ਆਜੋ ਆਪਾਂ ਸਟਾਰਟ ਕਰਦੇ ਆ। ਪਹਿਲੇ ਨੰਬਰ ਵੀਰ ਜੀ ਇੱਥੋਂ ਸਟਾਰਟ ਕਰ ਲਈਏ ਇਸ ਬੈੜ ਤੋਂ ਹੀ।
ਹਾਂਜੀ।
ਇਹ ਬੈੜ ਦੀ ਵੀਰ ਜੀ ਪੂਰੀ ਡਿਟੇਲ ਦੱਸ ਦਿਓ ਵੀ ਸੂਆ ਕਿੰਨਵਾਂ ਸੂਈ ਹੈ?
ਇਹ ਸੂਆ ਵੀਰ ਜੀ ਤੀਜਾ ਹੈ।
ਠੀਕ ਹੈ ਜੀ।
ਅੱਜ ਸੂਈ ਨੂੰ ਇਹਨੂੰ 10-12 ਦਿਨ ਹੋ ਗਏ।
ਠੀਕ ਹੈ ਜੀ।
ਇਹਦੇ ਥੱਲੇ 9 ਕਿਲੋ ਦੁੱਧ ਜੇ।
ਠੀਕ ਹੈ ਜੀ।
ਅਜੇ ਹੁਣੇ ਲਿਆ ਕੇ ਚੋ ਕੇ ਲਿਆਂਦੀ ਸੀ, ਤਾਂ ਕਰਕੇ ਥੱਲਾ ਜਿਹੜਾ ਇਹ ਨਹੀਂ ਵਿਖਾਉਂਦੀ।
ਅੱਛਾ, ਮਤਲਬ ਹੁਣੇ ਆਪਣੇ ਟਿਕਾਣੇ ਤੇ ਹੁਣੀ ਆਈ ਹੈ ਤੇ ਚੁਆਈ ਪੂਰੀ ਚੁਆਈ ਕਰ ਲਈ ਸੀ ਹਨਾ?
ਹਾਂਜੀ, ਹਾਂਜੀ।
ਲੇਟ ਹੀ ਫਿਰ ਕੀਤੀ ਕੋਈ 12 ਕੁ ਵਜੇ ਦੇ ਲਾਗੇ ਤਾਗੇ ਜੀ?
ਹਾਂਜੀ, 11:30 ਵਜੇ ਚੋਈ।
ਠੀਕ ਆ, ਸੂਆ ਤੀਜਾ ਸੂਈ ਹੈ।
ਹਾਂਜੀ, ਸੂਆ।
ਮਗਰ ਬੱਚਾ ਜੀ?
ਮਗਰ ਵੱਛੀ ਹੈ।
ਵੱਛੀ ਹੈ ਇਹਦੇ ਮਗਰ।
ਹਾਂਜੀ।
ਪਹਿਲੀ ਵੈੜ ਦੋਸਤੋ ਮੈਂ ਜਿਹੜੀ ਤੁਹਾਨੂੰ ਦਿਖਾ ਰਿਹਾ, ਤੀਜਾ ਸੂਆ ਸੂਈ ਹੈ, ਮਗਰ ਵੱਛੀ ਆ ਤੇ 9 ਲੀਟਰ ਦੇ ਦਰਮਿਆਨ ਜਿਹੜਾ ਦੁੱਧ ਹੈਗਾ ਤੇ ਦਿਨ ਮੈਨੂੰ ਲੱਗਦਾ ਵੀ ਅਜੇ ਨਾੜੂ ਬੱਚੇ ਦੇ ਨਾਲ ਆ।
ਹਾਂਜੀ, 15 ਕੁ ਦਿਨ ਹੋ ਗਏ ਸੂਈ ਨੂੰ।
15 ਕੁ ਦਿਨ ਹੋ ਗਏ ਆ ਜੀ।
ਹਾਂਜੀ।
ਸਮਾਂ ਜਿਹੜਾ 15 ਦਿਨ ਹੋ ਗਿਆ ਦੋਸਤੋ, ਠੀਕ ਹੈ ਜੀ। 9 ਲੀਟਰ ਦੀ ਜਿਹੜੀ ਹੁਣ ਕਪੈਸਿਟੀ ਹੁਣ ਮਿਲਕ ਦੀ ਹੈਗੀ ਆ, ਠੀਕ ਆ ਜੀ। ਮੈਲੇ ਮੂਲੇ ਫਿਰ ਤੁਰੀ ਹੋਊਗੀ ਨਾ ਜੀ?
ਹਾਂਜੀ, ਮੈਲਾ ਸੁੱਟਿਆ ਜੀ।
ਮੈਲਾ ਸੁੱਟਿਆ ਤੇ ਦੁੱਧ ਵੱਧ ਜੂਗੀ ਫਿਰ ਇਸ ਹਿਸਾਬ ਨਾਲ ਜੀ?
ਹਾਂਜੀ, ਦੁੱਧ ਕਰੂਗੀ, ਜ਼ਿਆਦਾ ਤਾਂ ਨਹੀਂ, ਮੈਂ 12 ਕਿਲੋ ਕਰ ਜੂਗੀ।
ਜੀ, ਠੀਕ ਆ। ਇੱਕ ਰੰਗ ਜਿਹੜੀ ਦੋਸਤੋ ਵੱਛੀ ਆ, ਤਕਰੀਬਨ ਹਵਾਨੇ ਤੇ ਥੋੜੇ ਜਿਹੇ ਸਪੌਟ ਹੈਗੇ ਆ ਤੇ ਬਾਕੀ ਬਿਲਕੁਲ ਤੁਹਾਡੇ ਸਾਹਮਣੇ ਸਕਰੀਨ ਦੇ ਵਿੱਚ। ਰੇਟ ਭਾਅ ਪੜਤਾ ਬਿਲਕੁਲ ਜਿਹੜਾ ਦੋਸਤੋ ਜੈਨੂਅਨ ਹੋਵੇਗਾ, ਠੀਕ ਆ ਜੀ। ਹਰ ਇੱਕ ਵੀਰ ਦੀ, ਛੋਟੇ ਫਾਰਮਰ ਦੀ ਜਿਹੜੀ ਪਹੁੰਚ ਦੇ ਵਿੱਚ ਆ, ਉਹ ਜਿਹੜਾ ਈਜ਼ੀਲੀ ਆ ਜਾਏਗਾ। ਤੇ 9 ਲੀਟਰ ਦੀ ਹੁਣ ਬਿਲਕੁਲ ਜਿਹੜੀ ਸ਼ਮਤਾ ਹੈਗੀ ਆ, ਕੰਪੈਸਿਟੀ ਹੈਗੀ ਆ। ਤੇ ਹਵਾਨੇ ਦੀ ਆਪਾਂ ਬਾਈ ਤੋਂ ਪੁੱਛ ਲਾਂਗੇ ਟੋਟਲ ਓਵਰਆਲ ਕਿਹੋ ਜੀ। ਬਾਕੀ ਬਾਈ ਜੀ, ਚਵਾਈ ਚਬੂਈ ਦਾ ਕਿਵੇਂ ਆ?
ਚਵਾਈ ਬਹੁਤ ਵਧੀਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਥਣਾਂ ਥੁਣਾਂ ਦੀ ਤੁਸੀਂ ਕੁਆਲਿਟੀ, ਠੀਕ ਆ। ਚਾਰ ਥਣ ਨੇ ਤੇ ਚਾਰੇ ਥਣਾਂ ਦਾ ਗੈਪ ਅੰਤਰ ਬਿਲਕੁਲ ਤੁਹਾਡੇ ਸਾਹਮਣੇ ਆ। ਧਾਰ ਧੂਰ ਬਿਲਕੁਲ ਮੋਟੀ ਹੈ ਜੀ।
ਬਿਲਕੁਲ ਮੋਟੀ ਪੋਲੀ।
ਠੀਕ ਆ।
ਹਾਂਜੀ।
ਤੇ ਇਹਦਾ ਲੈ ਦੇ ਵੀਰ ਜੀ ਕਿੰਨਾ ਰੱਖਿਆ ਫਿਰ ਹੁਣ?
ਤੇ ਮੁੱਲ ਤਾਂ ਵੀਰ ਜੀ ਇਹਦਾ 27,000 ਜੇ।
ਠੀਕ ਹੈ ਜੀ।
ਦੇ ਆਪਾਂ 24,000 ਦੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ, 24,000 ਤੋਂ ਛੋਟ ਵੀ ਨਹੀਂ ਹੋਣੀ।
ਠੀਕ ਹੈ ਜੀ।
ਹਾਂਜੀ। ਉਹ ਵੀਰ ਉਹ ਹੀ ਫੋਨ ਕਰੇ ਜਿਹਨੇ ਪੂਰਾ ਰੇਟ ਲਾਉਣਾ, ਜੇ ਆਖੇ ਕੋਈ ਮੈਂ 20 ਦੀ ਲੈ ਜਾਂ 22 ਦੀ, ਉਹ ਨਹੀਂ ਹੋਊ।
27। ਠੀਕ ਹੈ ਜੀ।
ਹਾਂਜੀ।
27,000 ਜਿਹੜੀ ਦੋਸਤੋ ਡਿਮਾਂਡ ਆ, ਠੀਕ ਆ ਜੀ, 24,000 ਲਾਸਟ ਲੈ ਦੇ ਆ, ਠੀਕ ਆ। ਧੁੰਨ ਵਾਲੀ ਵੈੜ ਆ ਤਕਰੀਬਨ। ਤੇ ਫੈਟ ਜਿਹੜੀ ਆ, ਇਹ ਨਾ ਵੀਰ ਜੀ ਜਰਸੀ ਚ ਦੂਜੀ, ਸੌਰੀ, ਨਾ HF ਨਾ ਦੂਜੇ ਚ, ਇਹ ਥੋੜੀ ਜਿਹੀ ਮਤਲਬ ਕਿ ਦੇਸੀ ਬਰੀਡ ਦਾ ਮੇਲ ਆ ਜਾਂਦਾ ਦੋਗਲੀ ਦਾ।
ਹਾਂਜੀ, ਦੋ ਹਾਂ, ਦੋਗਲੇ ਪੰਜ ਆਉਂਦੀ ਹੈ।
ਤੇ ਇਹਦੀ ਫੈਟ ਫੂਡ ਦਾ ਵੀ ਇੰਨਾ ਵੀ ਇਹ 10 ਲੀਟਰ ਦਾ ਦੂਜੀਆਂ ਦਾ 15 ਲੀਟਰ ਬਰਾਬਰੀ ਜੀ ਹੋ ਜਾਂਦਾ ਕੰਮ।
ਹਾਂ, ਬਰਾਬਰ ਹੋ ਜਾਂਦਾ, ਚਾਰ ਫੈਟ ਦੇ ਲਾਗੇ ਇਹਦੀ ਫੈਟ ਆ ਜਾਂਦੀ।
ਹਾਂਜੀ ਹਾਂਜੀ, ਠੀਕ ਆ। ਤੇ ਫੈਟ ਫੂਡ ਵੀਰਾਂ ਦਾ ਵੀ ਚੰਗੀ ਆ ਜਾਂਦੀ ਆ, ਥੋੜਾ ਦੋਗਲੇਪਨ ਦੇ ਵਿੱਚ ਵੈੜ ਆ। 27,000 ਇੱਕ ਵਾਰੀ ਮੈਂ ਫਿਰ ਰਿਪੀਟ ਕਰ ਦਿੰਦਾ, ਤੇ 24,000 ਲਾਸਟ ਲੈ ਦੇ ਆ, ਠੀਕ ਆ ਜੀ। ਤੇ ਜਰੂਰ ਤੁਸੀਂ ਇਹਦਾ ਵੇਰਵਾ ਪਾ ਕੇ ਜਿਹੜਾ ਸੰਪਰਕ ਕਰ ਸਕਦੇ ਹੋ। ਇਸ ਤੋਂ ਸੈਕਿੰਡ ਨੰਬਰ ਜਿਹੜੀ ਵਿਖਾਉਣੀ ਆ ਡੱਬੀ ਦੇ ਵਿੱਚ, ਇਹ ਸਾਹੀਵਾਲ ਦੇ ਵਿੱਚ ਆ ਗਿਆ ਨਾ, ਸਾਹੀਵਾਲ ਦਾ ਕ੍ਰੋਸ ਜੀ?
ਹਾਂਜੀ।
HF Sahiwal ਦਾ ਕ੍ਰੋਸ ਆ।
HF pure ਨਹੀਂ ਗੀ।
ਹਾਂਜੀ ਹਾਂਜੀ।
ਇਹ ਰਲਵਾਂ ਜੀ, HF ਦੇ ਨਾਲ ਸਾਹੀਵਾਲ ਦਾ ਕ੍ਰੋਸ ਹੈ।
HF ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ। ਵੈੜ ਬੋਡੀ ਬਣਤਰ ਦੀ ਵੱਡੀ ਆ ਦੋਸਤੋ, ਠੀਕ ਆ। ਕੱਦ ਕਾਠੀ ਪੂਰਾ ਹੈਗਾ ਵੈੜ ਦਾ ਤੇ ਹਵਾਨਾ ਬਿਲਕੁਲ ਵੇਖ ਕੇ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਦਿਨ ਆਪਾਂ ਪੁੱਛ ਲੈਂਦੇ ਹਾਂ, ਮਗਰ ਜਿਹੜਾ ਇਹਦੇ ਬੱਚਾ ਵੀ ਪੁੱਛ ਲੈਂਦੇ ਆ। ਤੇ ਫਿਰ ਸ਼ਮਸ਼ੇਰ, ਇਹ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਦਿਨ ਇਹਨੂੰ ਵੀਰ ਜੀ 20 ਕੁ ਦੋ ਹੋ ਗਏ ਆ ਸੂਈ ਨੂੰ।
ਤੇ ਸੂਆ ਇਹਦਾ ਵੀ ਕਿੰਨਾ ਦੱਸ ਦਿਓ ਜੀ।
ਸੂਆ ਇਹਦਾ ਵੀ ਤੀਜਾ ਹੋਊਗਾ ਜੀ।
ਤੀਜਾ ਹੋਵੇਗਾ।
ਹਾਂਜੀ।
ਤੇ ਹੁਣ ਬਿਲਕੁਲ ਰੈਡੀ ਜਿਹੜਾ ਆਪਾਂ ਚਵਾ ਦਾਂਗੇ ਕਿੰਨਾ ਦੁੱਧ?
ਉਹ ਐ ਟਾਈਮ 13 ਤੋਂ 14 ਲੀਟਰ ਦੁੱਧ ਦੇ ਥੱਲੇ ਹੈਗਾ।
13 ਤੋਂ 14 ਲੀਟਰ।
ਹਾਂਜੀ।
ਠੀਕ ਆ। ਤੇ 13 14 ਲੀਟਰ ਦੀ ਜਿਹੜੀ ਆ ਦੋਸਤੋ ਹੁਣ ਬਿਲਕੁਲ ਮੌਕੇ ਤੇ ਹਾਜ਼ਰ ਦੁੱਧ ਆ, ਠੀਕ ਆ। ਤੇ ਥਣ ਥੁਣ ਤੇ ਜਿਹੜੀ ਲੰਬਾਈ ਆ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ। ਸ਼ੇਪ ਸ਼ੂਪ ਚੰਗੀ ਹੈਗੀ ਆ ਥਣਾਂ ਦੀ।
ਚੋਣ ਬਿਲਕੁਲ ਓਕੇ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਵਰਾਵ ਰੂਪ ਚੰਗਾ ਮੋਟਾ ਵੀਰ ਜੀ, ਹਨਾ?
ਹਾਂਜੀ, ਬਹੁਤ ਆ ਜਿਹੜੀ ਮੋਟੀ ਧਾਰ।
ਠੀਕ ਆ। ਬਾਕੀ ਥਣ ਦੱਸਦੇ ਪਏ ਆ ਦੋਸਤੋ, ਚੰਗਾ ਮੋਟਾ ਗੁੱਲ ਥਣ ਆ ਤੇ ਪੀੜ੍ਹੀ ਦੇ ਪਾਵਿਆਂ ਵਰਗਿਆਂ ਦੇ ਵੀ ਥਣ ਲੱਗੇ ਆ ਬੈੜ ਨੂੰ। ਤੇ ਆਹ ਕਰੋ ਚੈੱਕ।
ਬੱਚਾ ਜਿਹੜਾ ਇਸ ਦੇ ਨੀਚੇ ਉਹ ਵੱਛਾ ਹੈ, ਠੀਕ ਹੈ ਜੀ, ਜਰੂਰ ਤੁਸੀਂ ਨੋਟ ਕਰ ਲਿਓ। ਤੇ ਇਹਨੂੰ ਵੀਰ ਸ਼ਮਸ਼ੇਰ ਜੀ ਖੋਲ ਕੇ ਦਿਖਾਈਏ। ਤੇ ਦਿਨਾਂ ਦੇ ਵਿੱਚ ਕਿੰਨੀ ਕੁ, 12 ਦਿਨ ਦੱਸਿਆ ਜੀ?
ਹਾਂਜੀ, ਤੇ 14-15 ਦਿਨ ਹੋ ਗਏ ਸੂਈ ਨੂੰ ਅਜੇ।
14-15 ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਤੇ ਵੈੜ ਦੁੱਧ ਜਿਹੜਾ ਦੋਸਤੋ ਅੱਗੇ ਬਾਕੀ ਸੇਵਾ ਦਾ ਤਕਰੀਬਨ ਤੁਸੀਂ ਹੁਣ ਮੌਕੇ ਦਾ ਵੀਰ ਨੇ ਦੱਸਿਆ, ਬਾਕੀ ਹੋ ਸਕਦਾ ਵੀ 14 ਲੀਟਰ ਤੱਕ, 15 ਲੀਟਰ ਤੱਕ ਤਾਂ ਹੁਣ ਨਾਰਮਲ ਜਿਹਾ ਹੋਵੇਗਾ ਲਾਗਾ ਬੰਨਾ।
16-17 ਲੀਟਰ ਬੜੇ ਆਰਾਮ ਨਾਲ ਕਰ ਜੂ ਜੀ।
ਵੱਡੀ ਵੈੜ ਆ ਦੋਸਤੋ, ਠੀਕ ਹੈ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਕ੍ਰੋਸ ਹੈਗੀ ਆ ਸਾਹੀਵਾਲ ਤੇ HF ਦਾ ਕ੍ਰੋਸ ਆ। ਠੀਕ ਆ ਬਾਈ ਸ਼ਮਸ਼ੇਰ, ਇਹਦਾ ਮੁੱਲ ਕਿੰਨਾ ਹੁਣ ਕੀਤਾ ਫਿਰ?
ਇਹਦਾ ਮੁੱਲ ਵੀਰ ਜੀ 42,000 ਰੁਪਈਆ।
42,000।
ਹਾਂਜੀ।
ਠੀਕ ਆ, ਲੈ ਦੇ ਵਿੱਚ ਕੋਈ ਛੋਟ ਹੈਗੀ ਮੌਕੇ ਤੇ?
ਉਹਦੇ ਵਿੱਚੋਂ ਲੈ ਦਿਓ ਕਿ 1000 ਰੁਪਈਆ ਛੋਟ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ।
1000 ਰੁਪਈਆ, ਮਤਲਬ ਕਿ 42 ਦੇ ਵਿੱਚੋਂ 1000। ਠੀਕ ਆ, ਠੀਕ, 41,000 ਦੀ ਲਾਸਟ ਹਾਂ ਨਾ ਮਤਲਬ, ਠੀਕ ਹੈ, 41,000 ਦੀ ਹਾਂ ਨਾ ਹੈ।
ਹਾਂਜੀ, 1000 ਰੁਪਈਆ ਛੋਟ ਕਰਾਂਗੇ। ਹਾਂਜੀ, ਲਾਸਟ, ਹਾਂਜੀ, 41,000 ਦੀ ਦੇ।
ਤੇ ਇੱਕ ਵਾਰੀ ਤੁਸੀਂ ਇਹ ਦੋਸਤੋ ਬਹਿਣੀ ਵਾਲੇ ਪਾਸੇ ਤੋਂ ਜਿਹੜੀ ਆ ਥਣਾਂ ਦੀ ਇੱਕ ਵਾਰੀ ਫੇਰ ਤਸੱਲੀ ਦੇ ਨਾਲ ਦੇਖ ਲਓ, ਸਾਰੇ ਬੰਨਿਓ ਥਣਾਂ ਦੀ ਦੇਖ ਲਓ, ਠੀਕ ਆ। ਤੇ ਚਵਾ ਬਹੁਤ ਵਧੀਆ ਹੈਗਾ ਕਿਉਂਕਿ ਥਣ ਚੰਗਾ ਲੱਗਾ ਤੇ ਚਵਾ ਆਪਾਂ ਸ਼ੋਰ ਹੈ ਵੀ ਜਿਹੜਾ ਚਵਾ ਚੰਗਾ ਹੁੰਦਾ। ਆਹ ਬੈਕ ਸਾਈਡ ਤੋਂ ਦੇਖ ਲਓ ਜੀ, ਉਲਟ ਬਹਿਣੀ ਵਾਲੇ ਪਾਸੇ ਤੋਂ ਜਿਹੜੀ ਆ ਥਣਾਂ ਦੀ ਆ ਦੋਸਤੋ ਸ਼ੇਪ, ਕਿਉਂਕਿ ਬਰਾਬਰਤਾ ਪੂਰੀ ਆ ਥਣਾਂ ਦੀ, ਵਿੱਥਾ ਵਿਰਲਾ ਜਿਹੜਾ ਡਿਫਰੈਂਸ ਹੈਗਾ ਗੈਪ ਅੰਤਰ ਪੂਰਾ, ਠੀਕ ਆ। ਤੇ ਬੱਚਾ ਜਿਹੜਾ ਇਸ ਦੇ ਨੀਚੇ ਹੈਗਾ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਓ, ਮੇਲ ਕਾਫ ਆ ਬੱਚਾ ਬਿਲਕੁਲ, ਠੀਕ ਹੈ ਜੀ, ਵਾਈਟ ਡੱਬਾ ਜਿਹੜਾ ਬੱਚਾ ਹੈਗਾ, ਠੀਕ ਆ। ਤੇ ਸੰਪਰਕ ਨੰਬਰ ਆਪਾਂ ਇੱਕ ਵਾਰੀ ਹੋਰ ਵੀਰ ਸ਼ਮਸ਼ੇਰ ਤੋਂ ਪੁੱਛ ਲੈਂਦੇ ਆ। ਵੀਰ ਜੀ ਉਹ ਵੀ ਜ਼ਰੂਰ ਦੱਸ ਦਿਓ ਇੱਕ ਵਾਰੀ ਫਿਰ ਜੀ।
ਨੰਬਰ 88725 20883।
ਹਾਂਜੀ, ਠੀਕ ਹੈ ਜੀ, ਬਾਕੀ ਦੂਜਾ ਨੰਬਰ ਆਪਾਂ ਚੱਲਦਾ ਕਰ ਦਾਂਗੇ ਜੀ, ਠੀਕ ਆ।
ਉਹ ਦੂਜਾ ਚੱਲਦਾ। ਹਾਂਜੀ, ਉਹ ਚੱਲਦਾ ਪਿਆ।
ਤੇ ਦੋਸਤੋ ਇਹ ਸਨ ਵੀਰ ਸ਼ਮਸ਼ੇਰ, ਠੀਕ ਆ ਜੀ।
ਹਾਂਜੀ।
ਦੋ ਐਨੀਮਲ ਅੱਜ ਵਿਕਾਊ ਆ ਖਾਸ ਤੌਰ ਤੇ। ਪਸ਼ੂ ਜਿਹੜੇ ਦੋਸਤੋ ਇੱਥੇ ਮੋਸਟਲੀ ਆ ਮੱਝਾਂ ਵਹਿੜਾਂ ਨਾਰਮਲੀ ਆਉਂਦੀਆਂ ਰਹਿੰਦੀਆਂ ਨੇ, ਠੀਕ ਆ ਜੀ। ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ।
ਆਣ ਕੇ ਵੀਰ ਜੀ ਆਪਦੀ ਚੋ ਕੇ ਪਾਸ ਕਰਕੇ ਤਸੱਲੀ ਕਰਕੇ ਕਰੋ।
ਬਿਲਕੁਲ ਜੀ,
ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਆਪਦੀ ਤਸੱਲੀ ਕਰੋ, ਤਸੱਲੀ ਕਰਕੇ ਖੜੋ।
ਬਿਲਕੁਲ
ਜਿਹੜਾ ਕੱਲ੍ਹ ਨੂੰ ਕਿਸੇ ਨੂੰ ਉਲਾਂਭਾ ਦੇਣਾ ਉਹ ਮਾੜੀ ਗੱਲ ਹੈ।
ਬਿਲਕੁਲ ਜੀ,
ਇੱਥੋਂ ਆਪਦਾ ਦੋ ਡੰਗ ਚੋਲੋ, ਤਿੰਨ ਡੰਗ ਚੋਲੋ, ਉਹ ਆਪਦੀ ਤਸੱਲੀ ਕਰਕੇ ਖੜੋ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਦੋਸਤੋ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਬਹੁਤੇ ਵੀਰ ਆਨਲਾਈਨ ਸੌਦਾ ਕਰਨ ਦੇ ਵਿੱਚ ਬਲੀਵ ਕਰਦੇ ਆ ਤੇ ਮੈਂ ਨਹੀਂ ਕਹੂੰਗਾ ਵੀ ਤੁਸੀਂ ਆਨਲਾਈਨ ਸੌਦਾ ਕਰੋ, ਠੀਕ ਆ ਜੀ। ਤੇ ਇੱਕ ਵਾਰੀ ਆਓ, ਦੋ ਵਾਰੀ ਆਓ, ਨੇੜੇ ਤੇੜਿਓਂ ਇੱਕ ਵਾਰੀ ਵਿਜ਼ਿਟ ਕਰਕੇ ਤਸੱਲੀ ਹੁੰਦੀ ਹੈ ਦੋਸਤੋ, ਇੱਕ ਵਾਰੀ ਕਰਕੇ ਜਿਹੜੀ ਪੂਰੀ ਹੋ ਜਾਂਦੀ ਹੈ। ਬਾਕੀ ਦੋ ਟਾਈਮ ਵੀ ਤੁਸੀਂ ਜਿਹੜੀ ਆ ਸਾਈ ਬਿਆਨਾ ਕਰਕੇ ਦੋ ਟਾਈਮ ਦੀ ਸਾਈ ਕਰ ਦੂਜਾ ਚੁਆਈ ਕਰ ਸਕਦੇ ਹੋ, ਤਿੰਨ ਟਾਈਮ ਵੀ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।